ਨਵਨੀਤ ਕੌਰ ਬੇਟੇ, ਅਹ ਅਗਲੀ ਪੌੜੀ ਦਾ ਪਾਠ ਜਿਹੜਾ ਉਹ ਸਾਨੂੰ ਸਰਵਣ ਕਰਾਓ ਜੀ।
ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ, ਅੰਤੋ ਨ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣੈ। ਜੀ ਜੰਤ ਸਭ ਖੇਲ ਤੇਰਾ, ਕਿਆ ਤੂੰ ਆਖ ਵਖਾਣੈ। ਆਖੈ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨ ਪਾਇਆ।
ਵਾਹ ਜੀ ਵਾਹ, ਬਹੁਤ ਵਧੀਆ ਜੀ। ਬੱਚੀਆਂ ਤੇ ਮਾਣ ਆ ਸਾਨੂੰ, ਤੇ ਤਿੰਨਾਂ ਬੱਚੀਆਂ ਨੇ ਬੜੇ ਪਿਆਰ ਦੇ ਨਾਲ ਪਾਠ ਸਰਵਣ ਕਰਾਇਆ ਔਰ ਆਪ ਵੀ ਮੇਰਾ ਖਿਆਲ ਆਨੰਦ ਲਿਆ ਹੋਵੇਗਾ। ਇਸ ਤਰ੍ਹਾਂ ਹੀ ਬੱਚੇ ਜਦੋਂ ਵੀ ਤੁਸੀਂ ਤੁਹਾਨੂੰ ਟਾਈਮ ਮਿਲੇ, ਸਹਿਜ ਪਾਠ ਇੱਕ ਪੇਜ ਕਰ ਲਓ, ਦੋ ਪੇਜ ਕਰ ਲਓ, ਜਿੰਨਾ ਵੀ ਤੁਹਾਡਾ ਟਾਈਮ ਲੱਗਦਾ, ਕੋਈ ਪਾਬੰਦੀ ਨਹੀਂ ਹੈਗੀ ਵੀ ਮੈਂ ਇੰਨੇ ਸਮੇਂ 'ਚ ਭੋਗ ਪਾਉਣਾ, ਪਰ ਆਪਣੀ ਜ਼ਿੰਦਗੀ ਵਿੱਚ ਸਹਿਜ ਪਾਠ ਗੁਰਬਾਣੀ ਦਾ ਜ਼ਰੂਰ ਕਰੋ ਔਰ ਆਪਣੇ ਲਈ ਕਰੋ। ਜਿਵੇਂ ਰੋਟੀ ਦੀ ਭੁੱਖ ਮੈਨੂੰ ਲੱਗੀ ਏ ਤੇ ਮੈਂ ਖਾਵਾਂਗੀ, ਮੈਂ ਖਾਵਾਂਗਾ ਤੇ ਮੈਨੂੰ ਮੇਰੀ ਭੁੱਖ ਮਿਟੇਗੀ, ਦੂਸਰੇ ਦੀ ਨਹੀਂ। ਜੇ ਦੂਸਰਾ ਖਾਵੇਗਾ ਉਹਦੀ ਭੁੱਖ ਮਿਟੇਗੀ। ਸੋ ਸਹਿਜ ਪਾਠ ਜ਼ਰੂਰ ਕਰਿਓ ਬੜੇ ਪਿਆਰ ਦੇ ਨਾਲ, ਭਾਵੇਂ ਸਾਲ ਲੱਗ ਜੇ, ਦੋ ਸਾਲ ਲੱਗ ਜਾਵੇ, ਪਤਾ ਲੱਗੂਗਾ ਗੁਰਬਾਣੀ ਸਾਨੂੰ ਕਹਿ ਕੀ ਰਹੀ ਹੈ। ਸੋ ਬੱਚੀ ਨੇ ਬਹੁਤ ਵਧੀਆ ਜੀ ਅਹ ਪਾਠ ਸਾਨੂੰ ਸਰਵਣ ਕਰਾਇਆ। ਅਗੰਮ ਜਿਹੜਾ ਪਹੁੰਚ ਤੋਂ ਬਹੁਤ ਪਰੇ ਹੈ, ਉਹਦਾ ਅੰਤ ਨਹੀਂ ਪੈ ਸਕਦਾ। ਬਹੁਤ ਸਾਰੇ ਅਹ ਲੋਕ ਜਿਹੜੇ ਨੇ ਉਹ ਰੱਬ ਨੂੰ ਪਾਉਣ ਦੀ ਤਗਾਈ ਤਗੀਦ ਕੀਤੀ ਉਹਨਾਂ ਨੇ, ਪਰ ਅੰਤ ਕੋ ਚਾਹਣ ਜੋ ਗਏ ਸੇ ਆਏ ਅੰਤ ਗਵਾਏ। ਉਹਨਾਂ ਦਾ ਆਪਣਾ ਅੰਤ ਹੋ ਗਿਆ, ਪਰ ਰੱਬ ਦਾ ਅੰਤ ਨਹੀਂ ਪਾਇਆ ਜਾਂਦਾ। ਉਹਦੀ ਕੁਦਰਤ ਹੀ ਇੰਨੀ ਵਿਸ਼ਾਲ ਹੈ ਕਿ ਉਹਨੂੰ ਮਾਣਿਆ ਜਾ ਸਕਦਾ ਹੈ, ਪਰ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸੋ ਇੱਥੇ ਅਹ ਸਾਹਿਬ ਇਹੀ ਸਾਨੂੰ ਸਮਝਾਉਂਦੇ ਨੇ, ਤੂੰ ਆਪਣਾ ਆਪ ਤੂੰ ਆਪ ਜਾਣਦਾ ਹੈ, ਕਿਸੇ ਨੂੰ ਨਹੀਂ ਪਤਾ ਤੇਰਾ ਤੂੰ ਕੀ ਕਰਨਾ ਹੈ ਤੇ ਸੰਸਾਰ ਦੇ ਵਿੱਚ ਉਹਨੂੰ ਉਹਦੀ ਕਾਰ ਜਿਹੜੀ ਹੈ ਤੂੰ ਆਪ ਚਲਾ ਰਿਹਾ, ਜੀਵਾਂ ਦੇ ਵੱਸ ਕੁਛ ਨਹੀਂ ਹੈ। ਸੋ ਬੱਚੇ ਬਹੁਤ ਵਧੀਆ। ਸੋ ਤੁਹਾਡੇ ਕੋਲ ਵੀ ਸਵਾਲ ਹੈ ਕਿ ਅਗੰਮ ਅਗੋਚਰਾ ਵਾਲੀ ਪੌੜੀ ਵਿੱਚ ਗੁਰੂ ਸਾਹਿਬ ਜੀ ਕੀ ਸਮਝਾਉਂਦੇ ਨੇ ਜੀ?
ਇਸ ਪੌੜੀ ਵਿੱਚ ਗੁਰੂ ਸਾਹਿਬ ਜੀ ਸਮਝਾਉਂਦੇ ਹਨ ਕਿ ਪ੍ਰਭੂ ਦੁਨੀਆ ਦੀ ਪਹੁੰਚ ਤੋਂ ਪਰੇ ਹੈ, ਉਹ ਅਪਹੁੰਚ ਹੈ। ਉਸਦੇ ਗੁਣਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਉਹ ਆਪਣੇ ਅਸਲ ਸਰੂਪ ਨੂੰ ਆਪ ਜਾਣਦਾ ਹੈ। ਕੋਈ ਵੀ ਜੀਵ ਉਸਦੇ ਗੁਣਾਂ ਦਾ ਅੰਤ ਨਹੀਂ ਲੱਭ ਸਕਦਾ। ਉਸਨੇ ਹੀ ਸਾਰਾ ਸੰਸਾਰ ਰਚਿਆ ਹੈ।
ਵਾਹ
ਉਹ ਸਾਰੇ ਜੀਵਾਂ ਵਿੱਚ ਆਪ ਬੋਲਦਾ ਹੈ, ਆਪ ਹੀ ਹਰਕਤ ਕਰਦਾ ਹੈ। ਸਾਰਾ ਸੰਸਾਰ ਉਸਦੀ ਰਚੀ ਹੋਈ ਇੱਕ ਖੇਡ ਹੈ। ਉਸਨੇ ਹੀ ਸਾਰਾ ਸੰਸਾਰ ਪੈਦਾ ਕੀਤਾ ਹੈ।
ਕਿਆ ਬਾਤ ਹੈ। ਬਹੁਤ ਇੱਕ ਇੱਕ ਪੌੜੀ ਵਿੱਚ, ਇੱਕ ਇੱਕ ਪੰਕਤੀ ਵਿੱਚ ਬੜਾ ਫਲਸਫਾ ਛੁਪਿਆ ਹੋਇਆ। ਬਹੁਤ ਵਧੀਆ ਬੱਚੀ ਨੇ, ਤਿੰਨੇ ਹੀ ਬੱਚੀਆਂ ਨੇ ਜਿਹੜੀ ਜਿਹੜਾ ਸਵਾਲ ਉਹਨਾਂ ਨੂੰ ਕੀਤਾ, ਮੈਂ ਆਸ ਕਰਦਾ ਕਿ ਦੇਖਣ ਵਾਲੀਆਂ ਸੰਗਤਾਂ ਔਰ ਅਸੀਂ ਸਾਰੇ ਹੀ ਜ਼ਰੂਰ ਅਮਲੀ ਜੀਵਨ ਵਿੱਚ ਲੈ ਕੇ ਆਈਏ। ਇਹ ਨਹੀਂ ਕਿ ਇੱਧਰੋਂ ਸੁਣਿਆ ਤਾਂ ਇੱਧਰੋਂ ਅਸੀਂ ਕੱਢ ਦਿੱਤਾ, ਨਹੀਂ। ਹਰ ਚੀਜ਼, ਹਰ ਪੰਕਤੀ ਦਾ ਫਲਸਫਾ ਜਿਹੜਾ ਹੈ, ਸਿਧਾਂਤ ਜਿਹੜਾ, ਉਹ ਸਾਡੀ ਜ਼ਿੰਦਗੀ ਦੇ ਨਾਲ ਜੁੜਿਆ ਹੋਇਆ।